ਛੱਬੀ ਜਨਵਰੀ ਗਣਤੰਤਰ ਦਿਵਸ ਦੇ ਮੌਕੇ ਤੇ U C P M A, United Cycle and Parts Manufacture Association ਵੱਲੋਂ ਝੰਡਾ ਲਹਿਰਾਉਣ ਦੀ ਰਸਮ ਹੈ ਜੋ ਉਹ ਅਦਾ ਕੀਤੀ ਜਾ ਰਹੀ ਹੈ।
ਸਾਡੀ ਐਸੋਸੀਏਸ਼ਨ 'ਚ ਐਤਕੀ ਚਾਰ ਸਾਲਾਂ ਬਾਅਦ ਇੰਨਾ ਅੱਛਾ ਫੰਕਸ਼ਨ ਹੋ ਰਿਹਾ ਹੈ ਔਰ ਸਰ ਓਂਕਾਰ ਸਿੰਘ ਪਾਹਵਾ ਜੀ ਸਾਡੇ ਚੀਫ ਗੈਸਟ ਸਾਹਿਬ ਤੇ ਜਤਿੰਦਰ ਮਿੱਤਲ ਜੀ ਸਟੇਟ ਬੀਜੇਪੀ ਦੇ ਵਾਈਸ ਪ੍ਰਧਾਨ ਇਹ ਆਏ ਨੇ ਔਰ ਬਹੁਤ ਖੁਸ਼ੀ ਦਾ ਮਾਹੌਲ ਹੈ।
ਤੇ ਬਹੁਤ ਮਾਹੌਲ ਅੱਛਾ, ਤੁਸੀਂ ਦੇਖ ਰਹੇ ਹੋ ਕਿਸ ਤਰ੍ਹਾਂ ਕਿ ਇਸ ਵਾਰ ਤਾਂ ਇੱਕ ਐਸੋਸੀਏਸ਼ਨ ਨਹੀਂ, ਦੋ ਦੋ ਐਸੋਸੀਏਸ਼ਨਾਂ ਰਲ ਕੇ ਇਕੱਠੀਆਂ ਇਹ ਮਨਾ ਰਹੇ।
ਅੱਜ ਜਿਹੜਾ ਹਿੰਦੁਸਤਾਨ ਆ ਪਝੱਤਰ ਸਾਲਾਂ ਵਿੱਚ ਚੰਦ ਤੇ ਵੀ ਪਹੁੰਚ ਗਿਆ, ਮਾਰਸ ਤੇ ਜਾਣ ਦੀ ਤਿਆਰੀ ਆ ਔਰ ਚੰਦ ਦੇ ਉੱਤੇ ਬੰਦੇ ਨੂੰ ਭੇਜਣ ਦੀ ਤਿਆਰੀ ਕਰ ਰਹੇ ਆ। ਔਰ ਕਿਹੜੀ ਚੀਜ਼ ਹੈ ਜਿਹੜੀ ਅੱਜ ਹਿੰਦੁਸਤਾਨ 'ਚ ਨਹੀਂ ਬਣਦੀ? ਜਹਾਜ਼ ਵੀ ਬਣ ਰਹੇ ਆ, ਸਮੁੰਦਰੀ ਜਹਾਜ਼ ਵੀ ਬਣ ਰਹੇ ਆ, ਪਣਡੁੱਬੀਆਂ ਵੀ ਬਣ ਰਹੀਆਂ ਔਰ ਇੰਨੀਆਂ ਕਾਰਾਂ ਬਣ ਰਹੀਆਂ। ਟੈਕਨੋਲੋਜੀ ਦੀ ਕੋਈ ਗੱਲ ਕਰੋ, ਅੱਜ ਦੁਨੀਆ ਦੇ ਵਿੱਚ ਜਿੱਥੇ ਵੀ ਟੈਕਨੋਲੋਜੀ ਦੀ ਕੋਈ ਚੱਲਦੀ ਹੈ ਸੰਸਥਾ, ਉੱਥੇ ਜੇ ਸੌ ਬੰਦਾ ਤੇ ਉਹਦੇ 'ਚ ਪਝੱਤਰ ਬੰਦੇ ਜਾਂ ਸੱਠ ਬੰਦੇ, ਪੰਜਾਹ ਬੰਦੇ ਹਿੰਦੁਸਤਾਨ ਦੇ ਨੇ।
ਛੱਬੀ ਜਨਵਰੀ ਰਿਪਬਲਿਕ ਡੇ ਗਣਤੰਤਰ ਦਿਵਸ, ਜੀ ਹਾਂ, ਮੌਜੂਦ ਹਾਂ U C P M A, United Cycle Parts and Manufacture Association ਵੱਲੋਂ ਵੀ ਅੱਜ ਛੱਬੀ ਜਨਵਰੀ ਦੇ ਮੌਕੇ ਤੇ, ਗਣਤੰਤਰ ਦਿਵਸ ਦੇ ਮੌਕੇ ਤੇ ਝੰਡਾ ਫਹਿਰਾਉਣ ਦੀ, ਝੰਡਾ ਲਹਿਰਾਉਣ ਦੀ ਰਸਮ ਹੈ ਜੋ ਉਹ ਅਦਾ ਕੀਤੀ ਜਾ ਰਹੀ ਹੈ। ਜੀ ਹਾਂ, ਦੇਖ ਸਕਦੇ ਹੋ ਜਿੰਨੇ ਵੀ ਗਣਮਾਨਿਆ ਸੱਜਣ ਹੈਗੇ ਨੇ, ਜਿੰਨੇ ਵੀ U C P M A ਦੇ ਮੈਂਬਰਸ ਹੈਗੇ ਨੇ, ਸਾਰੇ ਇਸ ਵਕਤ ਉੱਥੇ ਮੌਕੇ ਤੇ ਪਹੁੰਚੇ ਹੋਏ ਨੇ ਤੇ ਦੇਖ ਸਕਦੇ ਹੋ ਕਿ United Cycle and Parts Manufacture Association ਵੱਲੋਂ ਜਿੰਨੇ ਵੀ ਹੈਗੇ ਨੇ ਸੱਜਣ ਇੱਥੇ ਪਹੁੰਚੇ ਹੋਏ ਨੇ ਤੇ ਝੰਡਾ ਲਹਿਰਾਉਣ ਦੀ ਰਸਮ ਹੈ ਉਹ ਅਦਾ ਕੀਤੀ ਜਾ ਰਹੀ ਹੈ। ਸੋ ਜੈ ਹਿੰਦ ਦੇ ਨਾਰੇ ਦੇ ਨਾਲ ਦੇਖ ਸਕਦੇ ਹੋ ਕਿ ਇਸ ਵਕਤ ਸਾਰੇ ਹੀ ਮੌਜੂਦ ਨੇ। ਛੱਬੀ ਜਨਵਰੀ ਗਣਤੰਤਰ ਦਿਵਸ ਦੇ ਮੌਕੇ ਤੇ U C P M A, United Cycle and Parts Manufacture Association ਵੱਲੋਂ ਝੰਡਾ ਲਹਿਰਾਉਣ ਦੀ ਰਸਮ ਹੈ ਜੋ ਉਹ ਅਦਾ ਕੀਤੀ ਜਾ ਰਹੀ ਹੈ। ਇੱਕ ਸਨਮਾਨ ਆਪਣੇ ਦੇਸ਼ ਦੇ ਪ੍ਰਤੀ, ਭਾਰਤ ਦੇ ਪ੍ਰਤੀ। ਸੋ ਦੇਖ ਸਕਦੇ ਹੋ ਕਿ ਤਾੜੀਆਂ ਦੇ ਨਾਲ, ਫੁੱਲਾਂ ਦੀ ਵਰਖਾ ਦੇ ਨਾਲ ਝੰਡਾ ਫਹਿਰਾ ਕੇ, ਝੰਡਾ ਲਹਿਰਾ ਕੇ ਛੱਬੀ ਜਨਵਰੀ, ਜੀ ਹਾਂ, ਰਿਪਬਲਿਕ ਡੇ ਮਨਾਇਆ ਗਿਆ। ਇਸ ਵਕਤ ਮੌਜੂਦ ਹਾਂ Ludhiana ਦੇ ਗਿੱਲ ਰੋਡ ਵਿਖੇ U C P M A ਦੇ ਆਫਿਸ ਵਿੱਚ, United Cycle and Parts Manufacture Association, ਜਿੰਨੇ ਵੀ ਇੰਡਸਟਰੀਅਲਿਸਟ, ਫੈਕਟਰੀਜ਼ ਵਾਲੇ ਸਾਰੇ ਹੀ ਇਸ ਵਕਤ ਦੇਸ਼ ਭਗਤੀ ਨਾਲ ਲੀਨ ਮੌਕੇ ਤੇ ਮੌਜੂਦ। ਦੇਖ ਪਾ ਰਹੇ ਹੋ ਕਿ ਝੰਡਾ ਲਹਿਰਾ ਕੇ, ਝੰਡਾ ਫਹਿਰਾ ਕੇ ਰਸਮ ਹੈ ਜੋ ਉਹ ਅਦਾ ਕੀਤੀ ਗਈ ਹੈ। ਸੋ ਕਿਤੇ ਨਾ ਕਿਤੇ ਦੇਸ਼ ਭਗਤੀ ਨਾਲ ਓਤ ਪਰੋਤ U C P M A ਦੇ ਸਾਰੇ ਸੱਜਣ, ਸਾਰੇ ਗਣਮਾਨਿਆ ਸੱਜਣ, ਸਾਰੇ ਹੀ ਪਰਿਵਾਰ। ਸੋ ਦੇਖ ਸਕਦੇ ਹੋ ਕਿ ਹੈਪੀ ਰਿਪਬਲਿਕ ਡੇ, ਜੀ ਹਾਂ, ਟਰਾਈ ਕਲਰ, ਉਹੀ ਝੰਡੇ ਦੇ ਤਿੰਨ ਰੰਗ, ਕੇਸਰੀ, ਚਿੱਟਾ ਤੇ ਹਰਾ, ਉਸ ਦੇ ਨਾਲ ਹੈਪੀ ਰਿਪਬਲਿਕ ਡੇ ਦੇ ਮੌਕੇ ਤੇ ਜੈ ਹਿੰਦ ਤੇ ਭਾਰਤ ਮਾਤਾ ਕੀ ਜੈ ਦੇ ਨਾਅਰੇ ਦੇ ਨਾਲ ਉਹੀ ਤਿਰੰਗੇ ਗੁਬਾਰੇ ਵੀ ਉੱਪਰ ਨੂੰ ਛੱਡੇ ਗਏ ਨੇ। ਸੋ ਦੇਖ ਪਾ ਰਹੇ ਹੋ ਇਸ ਵਕਤ ਕਿ ਕਿਸ ਤਰ੍ਹਾਂ ਪ੍ਰੇਮ ਪਿਆਰ ਦੇ ਨਾਲ ਇੱਕ ਆਪਸੀ ਏਕਤਾ ਸਬੂਤ। ਗੱਲਬਾਤ ਕਰਦੇ ਹਾਂ ਹਰਸਿਮਰਜੀਤ ਸਿੰਘ ਲੱਕੀ ਪ੍ਰੈਜ਼ੀਡੈਂਟ ਦੇ ਨਾਲ ਕਿ ਕਿਵੇਂ ਦਾ ਰਿਹਾ ਅੱਜ ਦਾ ਮਾਹੌਲ, ਅੱਜ ਦਾ ਦਿਨ, ਤੇ ਜਾਣਾਂਗੇ। ਲੱਕੀ ਜੀ, ਅੱਜ ਦਾ ਇਹ ਸ਼ੁਭ ਦਿਨ, ਸ਼ੁਭ ਦਿਹਾੜਾ ਕਿਵੇਂ ਦਾ ਰਿਹਾ?
ਮੈਂ ਕਹਿੰਦਾ ਜੀ, ਇਸ ਤੋਂ ਬਾਅਦ ਖੁਸ਼ੀ ਦੀ ਗੱਲ ਹੀ ਨਹੀਂ ਹੈ। ਸਾਡੀ ਐਸੋਸੀਏਸ਼ਨ 'ਚ ਐਤਕੀ ਚਾਰ ਸਾਲਾਂ ਬਾਅਦ ਇੰਨਾ ਅੱਛਾ ਫੰਕਸ਼ਨ ਹੋ ਰਿਹਾ ਹੈ ਔਰ ਸਰ ਓਂਕਾਰ ਸਿੰਘ ਪਾਵਾ ਜੀ ਸਾਡੇ ਚੀਫ ਗੈਸਟ ਸਾਹਿਬ ਤੇ ਜਤਿੰਦਰ ਮਿੱਤਲ ਜੀ ਸਟੇਟ ਬੀਜੇਪੀ ਦੇ ਵਾਈਸ ਪ੍ਰਧਾਨ ਇਹ ਆਏ ਨੇ ਔਰ ਬਹੁਤ ਖੁਸ਼ੀ ਦਾ ਮਾਹੌਲ ਹੈ ਔਰ ਤੁਹਾਡੇ ਸਾਹਮਣੇ ਕਿੰਨੇ ਵੱਧ ਚੜ੍ਹ ਕੇ ਉਤਸ਼ਾਹ ਨਾਲ ਸਾਡੇ ਮੈਂਬਰ ਸਾਹਿਬਾਂ ਨੇ ਆ ਕੇ ਇਹਨੂੰ ਸੈਲੀਬ੍ਰੇਸ਼ਨ ਚੱਲ ਰਹੀ ਹੈ।
ਧੰਨਵਾਦ ਸਾਹਿਬ, ਕਿਵੇਂ ਲੱਗ ਰਿਹਾ, ਮਨ 'ਚ ਕੀ ਭਾਵਨਾ ਸਾਂਝੇ ਕਰੋ।
ਬਹੁਤ ਅੱਛਾ ਲੱਗ ਰਿਹਾ ਜੀ ਕਿ ਯੂਨਾਈਟਿਡ ਵੀ ਸਟੈਂਡ, ਸਾਰੀ ਇੰਡਸਟਰੀ ਇਕੱਠੀ ਹੋ ਕੇ ਇੱਕ ਜਗ੍ਹਾ ਤੇ ਜਿਹੜਾ ਫੰਕਸ਼ਨ ਕਰ ਰਹੀ ਹੈ, ਬਹੁਤ ਹੀ ਅੱਛਾ ਲੱਗ ਰਿਹਾ। ਬੜਾ ਅੱਛਾ ਮਾਹੌਲ ਬਣਿਆ ਹੈ ਔਰ ਪਰਮਾਤਮਾ ਦੀ ਕਿਰਪਾ ਨਾਲ ਥੋੜ੍ਹੀ ਥੋੜ੍ਹੀ ਧੁੱਪ ਵੀ ਨਿਕਲ ਰਹੀ ਹੈ ਤੇ ਮੌਸਮ ਵੀ ਖੁੱਲ੍ਹ ਰਿਹਾ। ਸਭ ਨੂੰ ਪਝੱਤਰਵੇਂ ਗਣਤੰਤਰ ਦਿਵਸ ਦੀ ਲੱਖ ਲੱਖ ਵਧਾਈਆਂ।
ਠੀਕ ਹੈ, ਠੀਕ ਹੈ। ਸੋ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ, ਬੁਲਾਰ ਸਾਹਿਬ, ਫੀਲਿੰਗ ਸ਼ੇਅਰ ਕਰੋ, ਕਿਵੇਂ ਲੱਗ ਰਿਹਾ?
ਦੇਖੋ, ਬਹੁਤ ਦੇਰ ਬਾਅਦ ਇਸ ਐਸੋਸੀਏਸ਼ਨ ਦੇ ਵਿੱਚ ਜਿਹੜੀ ਮੈਂਬਰਾਂ ਨੇ ਝੰਡਾ ਲਹਿਰਾਇਆ, ਨਹੀਂ ਤਾਂ ਵਰਨਾ ਪਿਛਲੇ ਤਕਰੀਬਨ ਚਾਰ ਸਾਲ ਕੋਈ ਇੱਥੇ ਰੌਣਕ ਨਹੀਂ ਸੀ ਹੁੰਦੀ। ਇਹ ਸਾਨੂੰ ਦੇਸ਼ ਨੂੰ ਆਜ਼ਾਦੀ ਮਿਲੀ ਆ ਤੇ ਆਜ਼ਾਦੀ ਨੂੰ ਸਾਨੂੰ ਸੈਲੀਬ੍ਰੇਟ ਕਰਨਾ ਚਾਹੀਦਾ। ਸੈਲੀਬ੍ਰੇਟ ਕਰਨ ਦੀ ਬਜਾਏ ਇਸ ਤਰ੍ਹਾਂ ਲੱਗ ਰਿਹਾ ਸੀ ਜਿਵੇਂ ਇਹ ਦੁਬਾਰਾ ਗੁਲਾਮੀ ਦੀਆਂ ਜੰਜੀਰਾਂ ਦੇ ਵਿੱਚ ਆ ਗਈ ਆ। ਤੇ ਬਹੁਤ ਮਾਹੌਲ ਅੱਛਾ, ਤੁਸੀਂ ਦੇਖ ਰਹੇ ਹੋ ਕਿਸ ਤਰ੍ਹਾਂ ਕਿ ਇਸ ਵਾਰ ਤਾਂ ਇੱਕ ਐਸੋਸੀਏਸ਼ਨ ਨਹੀਂ, ਦੋ ਦੋ ਐਸੋਸੀਏਸ਼ਨਾਂ ਰਲ ਕੇ ਇਕੱਠੀਆਂ ਇਹ ਮਨਾ ਰਹੇ।
ਸੀਨੀਅਰ ਵਾਈਸ ਪ੍ਰੈਜ਼ੀਡੈਂਟ ਅਵਤਾਰ ਸਿੰਘ ਭੋਗਲ ਜੀ ਨੇ। ਭੋਗਲ ਸਾਹਿਬ, ਅੱਜ ਦਾ ਦਿਨ ਕੀ ਜਜ਼ਬਾਤ, ਫੀਲਿੰਗਸ ਸਾਂਝੀਆਂ ਕਰੋ।
ਸਾਰਿਆਂ ਤੋਂ ਪਹਿਲਾਂ ਤਾਂ ਛੱਬੀ ਜਨਵਰੀ ਦੀਆਂ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ। ਇਹ ਪਝੱਤਰ ਸਾਲ ਜਿਹੜੇ ਸਾਡੇ ਹਿੰਦੁਸਤਾਨ ਦੇ ਚੱਲੇ ਆ, ਅਸੀਂ ਉੱਥੋਂ ਚੱਲੇ ਸੀ ਜਿੱਥੇ ਸਾਡੇ ਕੋਲ ਕੁਛ ਨਹੀਂ ਸੀਗਾ, ਸਾਡੇ ਕੋਲ ਕੋਈ ਟੈਕਨੋਲੋਜੀ ਨਹੀਂ ਸੀ ਇੱਦਾਂ ਸਾਰਾ। ਅੱਜ ਦੇ ਜਿਹੜਾ ਹਿੰਦੁਸਤਾਨ ਆ ਪਝੱਤਰ ਸਾਲਾਂ ਵਿੱਚ ਚੰਦ 'ਤੇ ਵੀ ਪਹੁੰਚ ਗਿਆ, ਮਾਰਸ 'ਤੇ ਜਾਣ ਦੀ ਤਿਆਰੀ ਆ ਔਰ ਚੰਦ ਦੇ ਉੱਤੇ ਬੰਦੇ ਨੂੰ ਭੇਜਣ ਦੀ ਤਿਆਰੀ ਕਰ ਰਹੇ ਆ। ਔਰ ਕਿਹੜੀ ਚੀਜ਼ ਹੈ ਜਿਹੜੀ ਅੱਜ ਹਿੰਦੁਸਤਾਨ 'ਚ ਨਹੀਂ ਬਣਦੀ? ਜਹਾਜ਼ ਵੀ ਬਣ ਰਹੇ ਆ, ਸਮੁੰਦਰੀ ਜਹਾਜ਼ ਵੀ ਬਣ ਰਹੇ ਆ, ਪਣਡੁੱਬੀਆਂ ਵੀ ਬਣ ਰਹੀਆਂ ਔਰ ਇੰਨੀਆਂ ਕਾਰਾਂ ਬਣ ਰਹੀਆਂ। ਟੈਕਨੋਲੋਜੀ ਦੀ ਕੋਈ ਗੱਲ ਕਰੋ, ਅੱਜ ਦੁਨੀਆ ਦੇ ਵਿੱਚ ਜਿੱਥੇ ਵੀ ਟੈਕਨੋਲੋਜੀ ਦੀ ਕੋਈ ਚੱਲਦੀ ਹੈ ਸੰਸਥਾ, ਉੱਥੇ ਜੇ ਸੌ ਬੰਦਾ ਤੇ ਉਹਦੇ 'ਚ ਪਝੱਤਰ ਬੰਦੇ ਜਾਂ ਸੱਠ ਬੰਦੇ, ਪੰਜਾਹ ਬੰਦੇ ਹਿੰਦੁਸਤਾਨ ਦੇ ਨੇ। ਕੋਈ ਐਸੀ ਦੁਨੀਆ ਦਾ ਜਗ੍ਹਾ ਹੈ ਨਹੀਂ ਜਿੱਥੇ ਹਿੰਦੁਸਤਾਨੀ ਟੈਕਨੋਲੋਜੀ ਵਾਲੇ ਬੰਦੇ ਨਹੀਂ ਬੈਠੇ। ਇਸ ਕਰਕੇ ਹਿੰਦੁਸਤਾਨ ਅੱਜ ਉਹ ਨਹੀਂ ਰਿਹਾ ਔਰ ਆਉਣ ਵਾਲੇ ਦਸਾਂ ਸਾਲਾਂ 'ਚ ਹਿੰਦੁਸਤਾਨ ਇੱਥੋਂ ਤੋਂ ਕਿੱਥੇ ਉੱਪਰ ਪਹੁੰਚੇਗਾ, ਇਹ ਸਾਰੀ ਦੁਨੀਆ ਦੇਖੇਗੀ। ਇਸ ਕਰਕੇ ਮੈਂ ਅੱਜ ਸਾਰਿਆਂ ਨੂੰ ਕਹਿੰਦਾ ਵੀ ਤੁਸੀਂ ਹਿੰਦੁਸਤਾਨ ਦੇ ਵਾਸਤੇ ਕੰਮ ਕਰੋ, ਬਾਹਰ ਜਾਣ ਦੀ ਕੋਈ ਲੋੜ ਨਹੀਂ। ਆਪਣੀ ਇੱਥੇ ਬਹੁਤ ਕੰਮ ਨੇ, ਤੁਸੀਂ ਕਰਨ ਵਾਲੇ ਬਣੋ, ਤੁਹਾਨੂੰ ਬਹੁਤ ਚੀਜ਼ਾਂ ਨੇ ਇੱਥੇ। ਹਿੰਦੁਸਤਾਨ ਬਹੁਤ ਤਰੱਕੀ ਕਰ ਰਿਹਾ ਔਰ ਬਹੁਤ ਤਰੱਕੀ ਕਰੇਗਾ। ਜੈ ਹਿੰਦ।
ਭਾਜੀ, ਤੁਹਾਡੇ ਐਸੋਸੀਏਸ਼ਨ ਦੇ ਨਾਮ 'ਚ ਯੂਨਾਈਟਿਡ ਆਂਦਾ ਹੈ ਤੇ ਯੂਨਾਈਟਿਡ ਵੀ ਸਟੈਂਡ ਇੱਕ ਲੋਗੋ ਵੀ ਪੜਨ ਨੂੰ ਮਿਲਿਆ, ਕੀ ਮਤਲਬ ਇਹਦਾ?
ਇਹਦਾ ਮਤਲਬ ਇਹ ਹੈ ਕਿ ਆਪਾਂ ਦੇਖੋ, ਚਾਰ ਸਾਲਾਂ ਬਾਅਦ ਫੀਕੋ ਤੇ ਆਪਣਾ U C P M A ਦੋਨੋਂ ਇਕੱਠੇ ਹੋਏ, ਤਾਂ ਇਹਦਾ ਮਤਲਬ ਹੈ ਯੂਨਾਈਟਿਡ ਹੋਣਾ। ਸਾਰੇ ਸਾਈਕਲ ਐਸੋਸੀਏਸ਼ਨ ਸਾਰੀ ਇਕੱਠੀਆਂ ਹੈਗੀਆਂ, ਹੁਣ ਅੱਜ ਮੋਢੇ ਨਾਲ ਮੋਢਾ ਲਾ ਕੇ ਖੜੇ ਨੇ ਤੇ ਅੱਜ ਸਾਰੇ ਰਿਪਬਲਿਕ ਡੇ ਮਨਾ ਰਹੇ ਨੇ ਪਚੱਤਰਵਾਂ।
ਇੱਕ ਦੂਜੇ ਨਾਲ ਮੋਢੇ ਨਾਲ ਮੋਢਾ ਲਾ ਕੇ। ਠੀਕ ਹੈ, ਧੰਨਵਾਦ।
Thank you.
ਅੱਜ ਦੇ ਦਿਨ ਸਾਡਾ ਇੰਡੀਆ ਦਾ ਪੰਦਰਾਂ ਅਗਸਤ ਉੱਨੀ ਸੌ ਸੰਤਾਲੀ ਨੂੰ ਆਜ਼ਾਦ ਹੋਇਆ ਸੀ, ਪਰ ਪੂਰੀ ਸਹੀ ਤਰੀਕੇ ਨਾਲ ਸਾਨੂੰ ਬਣਦੀ ਆਜ਼ਾਦੀ ਜਿਹੜੀ ਮਿਲੀ ਸੀ, ਉਹ ਛੱਬੀ ਜਨਵਰੀ ਉੱਨੀ ਸੌ ਪੰਜਾਹ ਨੂੰ ਮਿਲੀ ਸੀ। ਜਦੋਂ ਡਾਕਟਰ ਅੰਬੇ ਅੰਬੇਦਕਰ ਜੀ ਨੇ ਆਪਣਾ ਸੰਵਿਧਾਨ ਪੇਸ਼ ਕੀਤਾ, ਉਸ ਸੰਵਿਧਾਨ ਦੇ ਮੁਤਾਬਕ ਹਰੇਕ ਬੰਦੇ ਨੂੰ ਹਰ ਕਿਸਮ ਦੀ ਆਜ਼ਾਦੀ ਸੀ। ਅੱਗੇ ਕੋਈ ਵੀ ਚੀਜ਼ ਸੀ ਜਿਹੜੀ ਹੈ ਉਹ ਬਾਹਰੋਂ ਆਉਂਦੀ ਸੀ, ਅਸੀਂ ਕੋਈ ਵੀ ਚੀਜ਼ ਇੱਥੇ ਡਿਵੈਲਪ ਨਹੀਂ ਸੀ ਕਰ ਸਕਦੇ। ਹੁਣ ਸਾਡੀ ਇੱਥੇ ਆਪਣੀ ਇੰਡਸਟਰੀ ਹੈ, ਆਪਣੀ ਸਾਡੀ ਸੋਚ ਹੈ। ਅਸੀਂ ਆਪਣੀ ਸੋਚ ਦੇ ਨਾਲ ਆਪਣੀ ਟੈਕਨੋਲੋਜੀ ਨੂੰ ਅਸੀਂ ਜਿੱਥੇ ਮਰਜ਼ੀ ਲੈ ਕੇ ਜਾ ਸਕਦੇ ਹਾਂ। ਅਸੀਂ ਇੰਡਸਟਰੀ ਦੇ ਵਿੱਚ ਬਸ ਕਾਫੀ ਨਵੀਂ ਟੈਕਨੀਕ ਲਿਆ ਕੇ, ਨਵੀਂ ਇਨੋਵੇਸ਼ਨ ਲਿਆ ਕੇ, ਨਵੀਂ ਨਵੀਂ ਕਾਢਾਂ ਕੱਢ ਕੇ ਅਸੀਂ ਲੈ ਕੇ ਜਾ ਰਹੇ ਹਾਂ। ਸਾਨੂੰ ਇਸ ਚੀਜ਼ ਦੀ ਆਜ਼ਾਦੀ ਮਿਲੀ ਹੈ ਔਰ ਜਿਹੜੀ ਸਾਨੂੰ ਪਹਿਲਾਂ ਨਹੀਂ ਸੀ ਹੁੰਦੀ, ਸਾਨੂੰ ਸਾਰਾ ਕੁਝ ਬਾਹਰੋਂ ਅੰਗਰੇਜ਼ਾਂ ਦੇ ਕੋਲੋਂ, ਇੰਗਲੈਂਡ ਤੋਂ ਲੈ ਕੇ ਆਉਣਾ ਪੈਂਦਾ ਸੀ। ਮੇਕ ਇਨ ਇੰਡੀਆ ਦੇ ਵਿੱਚ ਸਾਰਿਆਂ ਨੇ ਰਲ ਕੇ ਇਸ ਚੀਜ਼ ਦਾ ਸਾਥ ਦਿੱਤਾ ਔਰ ਇਸ ਨਾਅਰੇ ਦੇ ਪਿੱਛੇ ਚੱਲ ਰਹੇ ਹਨ। ਜਿਹੜੀ ਵੀ ਚੀਜ਼ ਬਾਹਰੋਂ ਅਸੀਂ ਲੈਂਦੇ ਸੀ, ਜੈਸੇ ਅਸੀਂ ਆਪਣੀ ਇਲੈਕਟ੍ਰੀਕਲ ਦੀ ਲਾਈਨ ਦੀ ਗੱਲ ਕਰੀਏ, ਜਿਹੜੇ ਸੁੱਚ ਅਸੀਂ ਬਾਹਰੋਂ ਲੈ ਕੇ ਆਉਂਦੇ ਸੀਗੇ, ਉਹ ਸਾਰੇ ਅਸੀਂ ਇੱਥੇ ਡਿਵੈਲਪ ਕੀਤੇ ਆ। ਚੇਂਜ ਆਫ ਸੁੱਚ ਜਿਹੜਾ ਕਿ ਬਾਹਰੋਂ ਫਰਾਂਸ ਤੋਂ ਆਉਂਦਾ ਸੀਗਾ, ਉਹ ਇੱਥੇ ਕ੍ਰਿਸਟਲ ਨੇ ਬਣਾਇਆ ਹੈਗਾ, ਉਹਦੀ ਕਾਪੀ ਕੀਤੀ ਹੈਗੀ ਆ। ਉਹ ਇੱਥੇ ਬਿਲਕੁਲ ਆਪਣੀ ਟੈਕਨੀਕ ਮੇਡ ਇੰਡੀਆ। ਇੱਥੇ ਕੋਈ ਵੀ ਚੀਜ਼ ਅਸੀਂ ਬਾਹਰੋਂ ਲੈ ਕੇ, ਪੁਰਜ਼ੇ ਲੈ ਕੇ ਉਹਦੇ ਵਿੱਚ ਨਹੀਂ ਅਸੀਂ ਫਿੱਟ ਕਰਦੇ, ਸਾਰਾ ਇੰਡੀਅਨ ਮੇਡ ਹੈਗਾ। ਇਸ ਚੀਜ਼ ਦੇ ਵਿੱਚ ਅਸੀਂ ਆਟੋਮੇਸ਼ਨ ਵਿੱਚ ਚੱਲ ਗਏ ਹਾਂ, ਆਟੋ ਚੇਂਜਰ ਸੁੱਚ ਵੀ ਬਣਾਤੇ, ਹੋਰ ਬਹੁਤ ਚੀਜ਼ਾਂ ਬਣਾਈਆਂ ਹਨ। ਇਹਦਾ ਸਾਡੀ ਆਪਣੀ ਲਾਈਨ ਆ, ਪਰ ਹੋਰ ਵੀ ਜਿਹੜੀ ਵੀ ਕੋਈ ਚੀਜ਼ਾਂ ਹੈਗੀਆਂ, ਉਹ ਦੇਖੋ ਚੰਦਰਯਾਨ ਜਿਹੜਾ ਚਾਹੇ ਉਸ 'ਚ ਆਪਣਾ ਚੰਦ ਉੱਪਰ ਹੀ ਪਹੁੰਚ ਗਿਆ ਹੈ, ਇਹ ਇੰਡੀਆ ਦੀ ਦੇਖ ਲਓ, ਇਹ ਤਾਂ ਸਾਰਿਆਂ ਨੂੰ ਪਤਾ ਹੀ ਹੈਗਾ, ਇਹ ਸਾਰਾ ਵਰਲਡ ਮੰਨਦਾ ਪਿਆ ਇਸ ਗੱਲ ਨੂੰ। ਇਹ ਨਵੀਂ ਨਵੀਂ ਟੈਕਨੋਲੋਜੀ ਜਿਹੜੀ ਮੋਦੀ ਜੀ ਸਾਨੂੰ ਇਨਕਰੇਜ ਕਰਦੇ ਹਨ, ਅਸੀਂ ਬਾਹਰੋਂ ਲੈ ਕੇ ਆ ਰਹੇ ਹਨ, ਪਰ ਇੱਥੇ ਅੱਗੇ ਡਿਵੈਲਪ ਆਪਣੇ ਹਿਸਾਬ ਨਾਲ ਕਰਦੇ ਹਨ। ਟੈਕਨੀਕ ਬਾਹਰ ਹੀ ਹੁੰਦੀ ਹੈ, ਪਰ ਉਸ ਤੋਂ ਚੀਜ਼ ਸਾਡੀ ਅੱਗੇ ਸਾਡੀ ਇੰਡੀਆ ਦੇ ਵਿੱਚ ਉਹਦੀ ਬਹੁਤ ਹੁੰਦੀ ਹੈ। ਮੈਂ ਤੁਹਾਨੂੰ ਸਾਰਿਆਂ ਨੂੰ ਅੱਜ ਦੇ ਪਝੱਤਰਵੇਂ ਗਣਤੰਤਰ ਦਿਵਸ ਉੱਪਰ ਤੁਹਾਨੂੰ ਸਾਰੇ ਬਹੁਤ ਬਹੁਤ ਵਧਾਈ ਦਿੰਦਾ ਹਾਂ ਔਰ ਇਹ ਆਸ ਕਰਦਾ ਵੀ ਪਰਮਾਤਮਾ ਤੁਹਾਨੂੰ ਸਾਰੇ ਖੁਸ਼ੀਆਂ ਬਖਸ਼ਣ, ਅਸੀਂ ਇਹਦੀ ਚੜ੍ਹ ਚੜ੍ਹਦੀ ਕਲਾ ਚ ਰਹੀਏ ਹਰ ਵੇਲੇ।
United Cycle and Parts Manufacture Association ਯਾਨੀ ਕਿ U C P M A ਦੇ ਜਿੰਨੇ ਵੀ ਮੈਂਬਰਾਂ ਨੇ, ਉਹਨਾਂ ਦੇ ਵੱਲੋਂ ਜੈ ਹਿੰਦ, ਭਾਰਤ ਮਾਤਾ ਕੀ ਜੈ ਦੇ ਨਾਅਰਿਆਂ ਦੇ ਨਾਲ ਟਰਾਈ ਕਲਰ ਝੰਡਾ ਫਹਿਰਾਇਆ ਗਿਆ ਤੇ ਟਰਾਈ ਕਲਰ ਦੇ ਵਿੱਚ ਹੀ ਬੈਲੂਨਸ ਅੜਾਏ ਗਏ ਨੇ, ਜਿਹੜੇ ਯੂਨਾਈਟਿਡ ਵੀ ਸਟੈਂਡ, ਕਿ ਜੀ ਹਾਂ, ਅਸੀਂ ਇਕੱਠੇ ਹਾਂ U C P M A, ਤੇ ਇਹਦਾ ਨਾਮ ਵੀ ਇਹੀ ਕੁਝ ਦੱਸਦਾ ਹੈ ਕਿ ਯੂਨਾਈਟਿਡ, ਜੀ ਹਾਂ, ਸਾਰੇ ਇੱਕ ਦੂਜੇ ਨਾਲ ਮੋਢੇ ਨਾਲ ਮੋਢਾ ਲਾ ਕੇ ਆਪਣੇ ਵਪਾਰ ਦੀ ਤਰੱਕੀ ਲਈ, ਸ਼ਹਿਰ ਦੀ, ਆਪਣੇ ਸੂਬੇ ਦੀ ਤੇ ਦੇਸ਼ ਦੀ ਤਰੱਕੀ ਦੇ ਲਈ ਆਪਸ 'ਚ ਵਚਨਬੱਧ ਨੇ। ਕੈਮਰਾਮੈਨ ਅਮਿਤ ਕੁਮਾਰ ਪਾਠਕ ਦੇ ਨਾਲ ਨਵਪ੍ਰੀਤ ਸਿੰਘ ਬੇਦੀ, Ludhiana live news.